ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਸਵੇਰ ਦਾ ਟਾਈਮ ਆ, ਪੰਜ ਵਜੇ ਹੋਏ ਨੇ। ਆਪਾਂ ਪਹਿਲਾਂ ਪਾਠ ਕਰਕੇ ਗੁਰੂ ਘਰ ਮੱਥਾ ਟੇਕ ਕੇ ਆਂਦਾ, ਫਿਰ ਉਹ ਤੋਂ ਬਾਅਦ 'ਚ ਆਪਾਂ ਕੰਮ ਦੀ ਸ਼ੁਰੂਆਤ ਕਰਦੇ ਹੁੰਦੇ ਆ। ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਲਾਈਕ ਜ਼ਰੂਰ ਕਰਕੇ ਜਾਇਆ ਕਰੋ ਜੀ। ਤੇ ਆਪਾਂ ਨੇ ਧਾਰ ਵਗੈਰਾ ਕੱਢ ਲਿਆਂਦੀ ਸੀਗੀ, ਦੁੱਧ ਗਰਮ ਕਰਕੇ ਰੱਖ ਲਿਆ। ਆਪਾਂ ਨੇ ਇੱਕ ਪਾਸੇ ਮਧਾਣੀ ਲਾਈ ਹੋਈ ਆ ਤੇ ਹੁਣ ਆਪਾਂ ਘਿਓ ਕੱਢ ਲਾਂਗੇ। ਘਿਓ ਕੱਢ ਕੇ ਉਹ ਤੋਂ ਬਾਅਦ 'ਚ ਆਪਾਂ ਪੇਠੇ ਦੀ ਸਬਜ਼ੀ ਬਣਾਵਾਂਗੇ। ਪੇਠੇ ਦੀ ਸਬਜ਼ੀ ਦੀ ਆਪਣੀ ਹੈਗੀ ਆ ਰੈਸਪੀ, ਆਪਣਾ ਹੈਗਾ ਪੰਜਾਬੀ ਬਲੌਗ ਤੇ happy family ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਵੀਡੀਓ ਕਰਦੇ ਹਾਂ ਸਟਾਰਟ। ਚਲੋ ਜੀ, ਵੀਡੀਓ ਨਾਲ ਤੁਸੀਂ ਜੁੜੇ ਰਹੋ ਜੀ। ਆਪਾਂ ਪੇਠੇ ਦੀ ਸਬਜ਼ੀ, ਇਹਨੂੰ ਪੇਠਾ ਵੀ ਕਹਿ ਦਿੰਦੇ ਨੇ, ਹਲਵਾ ਕੱਦੂ ਵੀ ਕਹਿ ਦਿੰਦੇ ਨੇ। ਆਪਾਂ ਤਾਂ ਪਰ ਪਿੰਡਾਂ ਵਾਲੇ ਪੇਠਾ ਹੀ ਜ਼ਿਆਦਾ ਕਹਿੰਦੇ ਆ। ਤੇ ਆਪਾਂ ਨੇ ਆਹ ਲਈਆਂ ਨੇ ਦੋ ਤਿੰਨ ਹਰੀਆਂ ਮਿਰਚਾਂ, ਪਿਆਜ਼, ਟਮਾਟੇ ਹੋ ਗਏ, ਲੂਣ ਮਿਰਚ ਸਵਾਦ ਅਨੁਸਾਰ, ਥੋੜ੍ਹੀ ਜਿਹੀ ਆਪਾਂ ਨੇ ਸ਼ੱਕਰ ਵੀ ਲਈ ਆ ਇੱਕ ਚਮਚਾ, ਤੇ ਆਹ ਹੋ ਗਿਆ ਆਪਣਾ ਜੀਰਾ। ਹੁਣ ਆਪਾਂ ਇਹਨੂੰ ਸਾਰੇ ਮਸਾਲਿਆਂ ਨੂੰ ਕੱਟ ਲੈਂਦੇ ਹਾਂ ਤੇ ਪੇਠੇ ਨੂੰ ਵੀ ਆਪਾਂ ਧੋ ਸਮਾਰ ਕੇ ਰੱਖ ਲਿਆ ਸੀ। ਹੁਣ ਆਪਾਂ ਇਹਦੀ ਆਪਾਂ ਜੀ ਪੇਠੇ ਦੀ ਸਬਜ਼ੀ ਲੈਂਦੇ ਹਾਂ ਕੱਟ। ਆਪਾਂ ਨੇ ਧੋ ਸਮਾਰ ਕੇ ਪਹਿਲਾਂ ਰੱਖ ਲਿਆ ਸੀਗਾ। ਇਹ ਬਹੁਤ ਜਲਦੀ ਘੁਲ ਜਾਂਦੀ ਹੈ ਸਬਜ਼ੀ, ਬਹੁਤ ਟੇਸਟੀ ਬਣਦੀ ਆ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਨੇ ਇਹਦੀ ਸਾਰੀ ਸਬਜ਼ੀ ਲਈ ਕੱਟ ਪੇਠੇ ਦੀ, ਤੇ ਪਿਆਜ਼ ਵੀ ਕੱਟ ਲਏ, ਟਮਾਟਰ ਵੀ, ਹਰੀ ਮਿਰਚ ਆ, ਸੁੱਕੇ ਮਸਾਲੇ ਹੋ ਗਏ। ਚਲੋ ਆਪਾਂ ਜੀ ਹੁਣ ਤੜਕਾ ਲਾਉਣਾ ਸਟਾਰਟ ਕਰਦੇ ਹਾਂ। ਇੱਧਰ ਆਪਾਂ ਨੇ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾ ਲਿਆ, ਹਲਕਾ ਜਿਹਾ, ਆਪਾਂ ਬਹੁਤਾ ਜ਼ਿਆਦਾ ਤੇਲ ਨਹੀਂ ਪਾਵਾਂਗੇ। ਆਪਣਾ ਜੀ ਤੇਲ ਗਰਮ ਹੋ ਗਿਆ ਸੀ, ਆਪਾਂ ਨੇ ਪਿਆਜ਼ ਵੀ ਪਾ ਤੇ ਵਿੱਚ ਜੀਰਾ ਵੀ ਪਾਤਾ। ਪਿਆਜ਼ ਭੁੱਜਣ ਤੋਂ ਬਾਅਦ ਆਪਾਂ ਪਾ ਦਾਂਗੇ ਟਮਾਟਰ ਤੇ ਹਰੀ ਮਿਰਚ। ਟਮਾਟਰ ਤੇ ਹਰੀ ਮਿਰਚ ਪਾ ਦਿੰਦੇ ਹਾਂ। ਆਪਾਂ ਜੀ ਇਹਦੇ ਵਿੱਚ ਲੂਣ ਮਿਰਚ ਮਸਾਲੇ ਐਡ ਕਰ ਦਿੰਦੇ ਹਾਂ। ਆਪਾਂ ਥੋੜ੍ਹਾ ਜਿਹਾ ਪਾ ਦਾਂਗੇ ਪਾਣੀ ਇਹਦੇ ਵਿੱਚ।
ਆਪਣਾ ਜੀ ਮਸਾਲਾ ਹੋ ਗਿਆ ਰੈਡੀ। ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਪੇਠਾ। ਆਪਾਂ ਜੀ ਇਹਨੂੰ ਚੈੱਕ ਕਰ ਲੈਂਦੇ ਹਾਂ ਹੁਣ ਸਬਜ਼ੀ ਨੂੰ। ਆਪਾਂ ਨੇ ਇੱਕ ਦੋ ਵਾਰੀ ਵਿੱਚ ਨੂੰ ਹਿਲਾਤੀ ਸੀਗੀ। ਆਪਣੀ ਸਬਜ਼ੀ ਬਣ ਕੇ ਬਿਲਕੁਲ ਰੈਡੀ ਆ। ਜਿਹੜਾ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਆ ਮਾੜਾ ਮੋਟਾ, ਉਹ ਆਪਾਂ ਸੁਕਾ ਦਿੰਦੇ ਹਾਂ। ਦੇਖੋ ਜੀ, ਸਬਜ਼ੀ ਦਾ ਕਿੰਨਾ ਵਧੀਆ ਕਲਰ ਆਇਆ। ਆਪਾਂ ਜੀ ਗੈਸ ਦਿੱਤਾ ਬੰਦ ਕਰ। ਆਪਣੀ ਸਬਜ਼ੀ ਬਣ ਕੇ ਬਿਲਕੁਲ ਰੈਡੀ ਆ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਵੀਡੀਓ ਦਾ ਕਰਦੇ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।